ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬਾਰੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੋ ਚਾਰ ਉਦਾਹਰਨਾਂ ਦਊਂਗਾ, ਤੁਹਾਨੂੰ ਮੈਂ ਵੀਡੀਓ ਦੇ ਕਲਿੱਪ ਵੀ ਸੁਣਾਊਂਗਾ। ਤੇ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਇੱਕ ਲੋਕ ਸਭਾ ਦੇ ਵਿੱਚ MP Charanjit Singh Channi ਨੇ ਜਿਹੜਾ ਮੁੱਦਾ ਚੁੱਕਿਆ, ਉਸ ਨੂੰ ਲੈ ਕੇ ਜਿਹੜਾ ਭੇਡਾਂ ਦਾ ਮਰਨ ਹੋਇਆ ਪਿਆ ਗਾ, ਸਿੱਖਾਂ ਦੇ ਜਿਹੜੇ ਵਿਰੁੱਧ ਬੋਲਦੇ ਨੇ ਹਰ ਵਕਤ, ਖਾਸ ਕਰਕੇ ਜਿਹੜੇ ਅੰਮ੍ਰਿਤਪਾਲ ਦੇ ਭੌਂਕਦੇ ਨੇ ਖਿਲਾਫ, ਉਹਨਾਂ ਦਾ ਜੀਣਾ ਮੁਸ਼ਕਲ ਹੋਇਆ ਪਿਆ ਗਾ। ਉਹਨਾਂ ਦੇ ਵਿੱਚੋਂ ਰਵਨੀਤ ਬਿੱਟੂ ਵੀ ਆ ਤੇ ਸਾਡੇ ਜਿਹੜੇ ਆਪਣੇ ਆਪ ਨੂੰ ਗਿਆਨੀ, ਕੋਈ ਫਲਾਨਾ, ਕੋਈ ਧੌਂਕਾ, ਕੋਈ ਬਾਬਾ ਅਖਵਾਉਂਦੇ ਆ, ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲਦੇ ਆ, ਉਹ ਜਿਹੜੇ ਨੱਕੋ ਨੱਕ ਭਰੇ ਪਏ ਨੇ। ਉਹਨਾਂ ਦੀ ਬਾਹ ਨਹੀਂ ਚੱਲਦੀ ਉਹਨਾਂ ਦੀ ਕਿ ਚਰਨਜੀਤ ਸਿੰਘ ਚੰਨੀ ਨੇ ਅੰਮ੍ਰਿਤਪਾਲ ਸਿੰਘ ਦਾ ਨਾਂ ਕਿਉਂ ਲੈਤਾ। ਉਹ ਲੋਕਾਂ ਦਾ ਮਰਨ ਹੋਇਆ ਪਿਆ ਗਾ। ਇੱਧਰੋਂ ਭਗਵੰਤ ਮਾਨ ਮੁੱਖ ਮੰਤਰੀ ਨੇ ਕੀ ਬਿਆਨ ਦਿੱਤਾ ਗਾ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਲੈ ਕੇ। ਹੁਣ ਦੇਖੋ ਤੁਸੀਂ, ਉਹ ਯਾਰ ਮੈਂ ਤੁਹਾਨੂੰ ਹੁਣ ਕੀ ਕੀ ਬੇਨਤੀਆਂ ਕਰਾਂ, ਉਹਨਾਂ ਲੋਕਾਂ ਨੂੰ ਕਹਿਣਾ ਮੈਂ ਜਿਹੜੇ ਮਸੰਦ ਨੇ ਕੌਮ ਦੇ ਵਿੱਚ ਵੜੇ ਬੈਠੇ ਨੇ। ਮੈਂ ਤੁਹਾਨੂੰ ਪਹਿਲਾਂ ਇੱਕ ਦੋ ਵੀਡੀਓ ਦਾ ਰੁਖ ਕਰਦੇ ਆ ਤੇ ਫਿਰ ਮੈਂ ਜਿਹੜਾ ਇਹਨਾਂ ਨੇ ਜ਼ਹਿਰ ਉਗਲਿਆ ਮੈਂ ਉਹ ਪੜ੍ਹ ਕੇ ਸੁਣਾਉਣਾ ਹੈਗਾ ਤੁਹਾਨੂੰ, ਤੇ ਕਿਉਂਕਿ ਫੇਰ ਹੀ ਪਤਾ ਲੱਗਦਾ ਹੈਗਾ ਅਸਲ। ਪਹਿਲਾਂ ਤਾਂ ਮੈਂ ਚਰਨਜੀਤ ਸਿੰਘ ਚੰਨੀ ਵਾਲਾ ਬਿਆਨ ਸੁਣਾਉਣਾ, ਉਸ ਤੋਂ ਬਾਅਦ ਮੈਂ ਅਗਲੀ ਵੀਡੀਓ ਦਾ ਰੁਖ ਕਰਾਂਗੇ।
पंजाब में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच, उसकी कंस्टिट्यूएंसी के लोगों की बात यहाँ नहीं रख पा रहे, ये भी इमरजेंसी है। पंजाब में मेंबर पार्लियामेंट चुना गया और वो NSA लगाकर अंदर रखा हुआ है। फ्रीडम ऑफ स्पीच, उसकी कंस्टिट्यूएंसी के लोगों की बात यहाँ नहीं रख पा रहे, ये भी इमरजेंसी है। पंजाब में मेंबर पार्लियामेंट
ਇਹ ਚਰਨਜੀਤ ਸਿੰਘ ਚੰਨੀ MP Congress ਦੇ ਨੇ ਜਿਹੜੇ, ਉਹਨਾਂ ਨੇ ਇਹ ਬਿਆਨ ਦਿੱਤਾ।
ਕਿ ਇੱਕ ਇਹ ਵੀ ਐਮਰਜੈਂਸੀ ਆ, ਸਿੱਧੂ ਮੂਸੇਵਾਲੇ ਨੂੰ ਮਰਵਾਉਣਾ ਵੀ ਐਮਰਜੈਂਸੀ ਆ। ਭਾਈ ਅੰਮ੍ਰਿਤਪਾਲ ਸਿੰਘ ਨੂੰ 20 ਲੱਖ ਲੋਕਾਂ ਵੱਲੋਂ ਜਿਹੜਾ ਇੱਕ ਚੁਣਿਆ ਗਿਆ ਗਾ ਆਪਣਾ ਨੁਮਾਇੰਦਾ, 2 ਲੱਖ ਦੇ ਨਾਲ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਿਆ, ਇਹ ਵੀ ਐਮਰਜੈਂਸੀ ਆ। ਇਹ ਗੱਲਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਿੱਧੂ ਮੂਸੇਵਾਲੇ ਬਾਰੇ ਚਰਨਜੀਤ ਸਿੰਘ ਚੰਨੀ ਨੇ ਕਹੀਆਂ ਨੇ। ਤੇ ਅੱਗੇ ਤੁਹਾਨੂੰ ਮੈਂ ਸੁਣਾਉਣਾ ਜਿਹੜਾ ਰਵਨੀਤ ਬਿੱਟੂ ਆ, ਬੇਅੰਤੀ ਬੁੱਚੜ ਦਾ ਪੋਤਾ, ਜਿਹੜਾ ਭਾਜਪਾ ਦੇ ਵਿੱਚ ਰਖੇਲ ਬਣਿਆ ਹੋਇਆ ਭਾਜਪਾ ਦੀ। ਭਾਜਪਾ ਨੇ ਕਿਉਂ ਲੈਤਾ ਉਹਨੂੰ ਮੰਤਰੀ? ਕਿਉਂਕਿ ਸਿੱਖਾਂ ਦੇ ਖਿਲਾਫ ਬੋਲਣ ਵਾਲਾ ਸਭ ਤੋਂ ਵੱਧ, ਸਿੱਖਾਂ ਦੇ ਖਿਲਾਫ ਜ਼ਹਿਰ ਉਗਲਣ ਵਾਲਾ ਸਭ ਤੋਂ ਵੱਧ ਜਿਹੜਾ ਬਿੱਟੂ ਵਫਾਦਾਰ ਸਮਝਿਆ ਜਾਂਦਾ ਭਾਜਪਾ ਨੂੰ, ਤਾਂ ਭਾਜਪਾ 'ਚ ਗਿਆ। ਤੇ ਅੱਗੇ ਮੈਂ ਤੁਹਾਨੂੰ ਉਹਨੇ ਕੀ ਜਿਹੜਾ ਬਿੱਟੂ ਦਾ ਸੁਣਾਉਣਾ ਗਾ। ਕੰਗਣਾ ਰਣੌਤ ਦਾ ਭਾਈ ਕਹਿ ਲਓ ਜਾਂ ਉਹਦਾ ਕੋਈ ਹੋਰ ਸਕਾ ਸੰਬੰਧੀ ਕਹਿ ਲਓ, ਬਿੱਟੂ। ਬਿੱਟੂ ਨੇ ਕੀ ਕਿਹਾ? ਕਹਿੰਦਾ ਅੰਮ੍ਰਿਤਪਾਲ ਖਾਲਿਸਤਾਨੀ ਆ, ਅੰਮ੍ਰਿਤਪਾਲ ਕਿਸਾਨ ਨਹੀਂ, ਅੰਮ੍ਰਿਤਪਾਲ ਕਹਿੰਦਾ MP ਨਹੀਂ, ਕਹਿੰਦਾ ਅੰਮ੍ਰਿਤਪਾਲ ਦੇਸ਼ ਦਾ ਦੁਸ਼ਮਣ ਆ। ਰਵਨੀਤ ਬਿੱਟੂ ਦਾ ਬਿਆਨ ਆ ਇਹ। ਆ ਇੱਕ ਚੈਨਲ ਤੇ ਇਹਨੇ ਇੰਟਰਵਿਊ ਦਿੱਤੀ ਆ, ਤੁਸੀਂ ਇਹਨਾਂ ਦਾ ਬਿਆਨ ਜਿਹੜਾ ਖੁਦ ਪੜ੍ਹ ਸਕਦੇ ਹੋ। ਇਹ ਜਿਹੜਾ ਗਾ MP ਬਣਿਆ ਗਾ, ਜਿਹੜਾ ਬਣਿਆ ਨਹੀਂ, ਬਣਾਇਆ ਗਿਆ ਧੱਕੇ ਦੇ ਨਾਲ, ਹਾਰਿਆ ਹੋਇਆ MP ਲੁਧਿਆਣੇ ਤੋਂ ਭਾਜਪਾ ਨੇ ਹਾਇਰ ਕਰ ਲਿਆ। ਹਾਇਰ ਕੀ ਕਰ ਲਿਆ? ਉਹਨਾਂ ਦੀਆਂ ਤਲੀਆਂ ਚੱਟੀਆਂ, ਉਹਨਾਂ ਦੀਆਂ ਪੈਰ ਚੱਟ ਚੱਟ ਕੇ ਉਹਨਾਂ ਦੇ ਇਹ ਗਿਆ ਗਾ। ਜੇਕਰ ਕੰਗਣਾ ਰਣੌਤ ਵਰਗੀ ਆਉਂਦੀ ਆ ਤਾਂ ਕਿਸਾਨਾਂ ਨੂੰ ਖਾਲਿਸਤਾਨੀ, ਤਾਂ ਸਿੱਖਾਂ ਨੂੰ ਖਾਲਿਸਤਾਨੀ। ਜੇ ਕੋਈ ਹੋਰ ਉੱਠਦਾ ਗਾ ਫਿਰ ਵੀ ਖਾਲਿਸਤਾਨੀ। ਇੱਕ ਆਹ ਭੇਡ ਜਿਹੀ ਬੈਠੀ ਇੱਧਰ ਆ ਕੈਨੇਡਾ ਦੇ ਵਿੱਚ, ਨੈਂਸੀ ਗਰੇਵਾਲ ਖਾਲਿਸਤਾਨੀ, ਕਿਸਾਨ ਖਾਲਿਸਤਾਨੀ, ਅੰਮ੍ਰਿਤਪਾਲ ਖਾਲਿਸਤਾਨੀ। ਖਾਲਿਸਤਾਨ ਦਾ ਮਤਲਬ ਦੱਸੋ ਤੁਹਾਨੂੰ। ਖਾਲਿਸਤਾਨੀ ਸ਼ਬਦ ਦੇ ਜਿਹੜੇ ਨੇ, ਜੇਕਰ ਤੁਹਾਡੀ ਮਿੱਟੀ, ਤੁਹਾਡਾ ਧੂੜ ਜਿਹੜਾ ਹੈਗਾ, ਦਿਮਾਗ ਆ ਜਿਹੜਾ, ਤੁਹਾਡੇ ਦਿਮਾਗ ਦੇ ਵਿੱਚ ਤੂੜੀ ਭਰੀ ਪਈ ਆ, ਤੁਹਾਡਾ ਦਿਮਾਗ ਗੋਹੇ ਨਾਲ ਭਰਿਆ ਪਿਆ, ਫਿਰ ਅਸੀਂ ਕੀ ਕਰੀਏ ਬਈ? ਜੇ ਤੁਹਾਨੂੰ ਖਾਲਿਸਤਾਨ ਦੇ ਸ਼ਬਦ ਨਹੀਂ ਪਤਾ, ਸ਼ਬਦਾਂ ਦਾ ਉੱਤਰ ਨਹੀਂ ਪਤਾ, ਤੇ ਫਿਰ ਅਸੀਂ ਕੀ ਕਰ ਸਕੀਏ ਇਹਦੇ ਵਿੱਚ?
ਇਹ ਬਿੱਟੂ ਨੇ ਕਿਹਾ ਕਿ ਚਰਨਜੀਤ ਚੰਨੀ ਨੇ ਜਿਹੜਾ ਬਹੁਤ ਹੀ ਮੰਦਭਾਗਾ ਜਿਹੜਾ ਬਿਆਨ ਦਿੱਤਾ। ਕਹਿੰਦਾ ਚਰਨਜੀਤ ਸਿੰਘ ਚੰਨੀ ਤਾਂ ਇੱਕ ਬੰਦਾ ਉਹ ਆ ਜਿਹਨੇ ਸਭ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਆ। ਕਹਿੰਦਾ ਮੇਰੇ ਦਾਦੇ ਨੇ ਦੇਸ਼ ਲਈ ਕੁਰਬਾਨੀ ਕੀਤੀ ਆ। ਤੇਰੇ ਦਾਦੇ ਨੇ ਐ ਨਹੀਂ ਕੀਤਾ ਵੀ ਸਿੱਖਾਂ ਦਾ ਘਾਣ ਕੀਤਾ, ਸਿੱਖ ਨੌਜਵਾਨਾਂ ਦਾ ਸ਼ਿਕਾਰ ਖੇਡਿਆ। ਐ ਨਹੀਂ ਕਿਹਾ ਮੇਰੇ ਬੁੱਚੜ ਦਾਦੇ ਨੇ ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ। 25,000 ਲਾਸ਼ਾਂ ਦੀ ਸ਼ਨਾਖਤ ਕਰਨ ਵਾਲਾ ਜਸਵੰਤ ਸਿੰਘ ਖਾਲੜਾ, ਉਹ ਵੀ ਕਿਸੇ ਇਹਨਾਂ ਨੇ ਪਾਪੀਆਂ ਨੇ ਮੁਕਾਬਲਾ ਬਣਾ ਕੇ ਉਹਦਾ ਹਾਲੇ ਤੱਕ ਪਤਾ ਨਹੀਂ ਕਿਹੜੀ ਨਹਿਰ ਦੇ ਵਿੱਚ ਤੋਰਤਾ। ਇਹ ਬਿੱਟੂ ਤੇਰੇ ਦਾਦੇ ਦੇ ਕਾਰੇ ਕੀਤੇ ਹੋਏ ਨੇ ਇਹ, ਸ਼ਰਮ ਕਰ ਤੂੰ ਮਾੜੀ ਮੋਟੀ। ਇਹ ਐਡਾ ਵੱਡਾ NSA ਵਰਗੇ ਕਾਨੂੰਨ ਲਾ ਦੇਣੇ, ਇਹ ਬਹੁਤ ਜ਼ਿਆਦਾ ਗਲਤ ਨੇ। ਚਰਨਜੀਤ ਸਿੰਘ ਚੰਨੀ ਦਾ ਬਿਆਨ ਆ। ਤੇ ਹੁਣ ਸਾਰਾ ਲੁੰਗ ਲਾਣਾ ਜਿੰਨਾ ਇਕੱਠਾ ਹੋਇਆਗਾ ਕੀ ਅੰਮ੍ਰਿਤਪਾਲ ਦੇ ਮਗਰ ਪਏ ਨੇ। ਪਤਾ ਨਹੀਂ ਜੇ ਅੰਮ੍ਰਿਤਪਾਲ ਬਾਹਰ ਆ ਗਿਆ, ਕਈਆਂ ਨੇ ਤਾਂ ਮੈਨੂੰ ਐ ਨਹੀਂ ਲੱਗਦਾ ਕਿ ਚੱਪਣੀਆਂ ਭਾਲੀਆਂ ਹੋਈਆਂ ਨੇ, ਨੱਕ ਡੋਬ ਕੇ ਮਰ ਜਾਣਗੇ ਸ਼ਾਇਦ ਇਹ। ਆ ਬਿੱਟੂ ਦਾ ਪਹਿਲਾ ਬਿਆਨ ਪਤਾ ਕੀ ਆਇਆ ਸੀ ਕਿਸਾਨੀ ਧਰਨੇ ਵੇਲੇ, ਤੁਸੀਂ ਸਾਰਿਆਂ ਨੇ ਸੁਣਿਆ। ਕਹਿੰਦਾ ਮੋਦੀ ਤਿੰਨੇ ਕਾਨੂੰਨ ਵਾਪਸ ਲੈ ਲੇ। ਕਹਿੰਦਾ ਮੈਂ ਭਾਈ ਜਗਤਾਰ ਸਿੰਘ ਹਵਾਰਾ ਭਿਉਰਾ, ਬਲਵੰਤ ਸਿੰਘ ਰਾਜੋਆਣਾ ਤੇ ਹੋਰ ਜਿੰਨੇ ਨੇ 30-30 ਸਾਲ 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸਿੰਘ ਨੇ, ਕਹਿੰਦਾ ਮੈਂ ਉਹਨਾਂ ਦਾ ਵਿਰੋਧ ਨਹੀਂ ਕਰੂੰਗਾ ਤੇ ਉਹਨਾਂ ਨੂੰ ਕਹਿੰਦਾ ਮੈਂ ਖੁਦ ਕਹੂੰਗਾ ਕਿ ਇਹਨਾਂ ਨੂੰ ਛੱਡਿਆ ਜਾਵੇ। ਤੇ ਮੋਦੀ ਨੇ ਵਾਪਸ ਲੈ ਲਏ ਬਿੱਲ ਤੇ ਇਹਨੇ ਥੁੱਕ ਕੇ ਫਿਰ ਚੱਟ ਲਿਆ, ਫਿਰ ਸਿੱਖਾਂ ਦੇ ਖਿਲਾਫ ਹੋ ਗਿਆ। ਫਿਰ ਇਹਦਾ ਬਿਆਨ ਆਇਆ ਕਿ ਭਾਈ ਮੈਂ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਮਿਲੂੰਗਾ ਤੇ ਅੰਮ੍ਰਿਤਪਾਲ ਸਿੰਘ ਨੂੰ ਮਿਲੂੰਗਾ ਉਹਨੂੰ ਰਿਹਾ ਕਰਵਾਉਣ ਲਈ। ਤੇ ਉਸ ਤੋਂ ਬਾਅਦ ਹੁਣ ਫੇਰ ਥੁੱਕ ਕੇ ਚੱਟ ਲਿਆ, ਹੁਣ ਫੇਰ ਇਹਦੇ ਜਿਹੜਾ ਕਾਲਾ ਨਾਗ ਸੱਪ ਲੜ ਗਿਆ। ਕਹਿਣ ਦਾ ਭਾਵ ਕਿ ਜਿਹੜਾ ਬੰਦੇ ਦਾ ਕੋਈ ਕਿਰਦਾਰ ਨਹੀਂ, ਮਿੰਟ ਮਿੰਟ ਤੇ ਬਦਲਦਾ ਗਾ, ਤੇ ਉਹਨਾਂ ਲੋਕਾਂ ਤੋਂ ਤੁਸੀਂ ਕੀ ਆਸ ਰੱਖ ਸਕਦੇ ਹੋ? ਬਹੁਤ ਵੱਡਾ ਜਿਹੜਾ ਇੱਕ ਇਹ ਕਹਿ ਦਈਏ ਕਿ ਸਰਕਾਰ ਤੇ ਵਿਰੋਧੀਆਂ ਪਾਰਟੀਆਂ ਸਿੱਖ ਕੌਮ ਦਾ ਇਸ ਟਾਈਮ ਤੇ ਇਮਤਿਹਾਨ ਲੈ ਰਹੀਆਂ ਨੇ। ਤੇ ਦੂਜੇ ਪਾਸੇ ਥਾਂ ਥਾਂ ਤੇ ਬੁੱਚੜ ਬਿਠਾਏ ਹੋਏ ਨੇ, ਆਪਣੇ ਪੇਜ ਬਣਾਏ ਹੋਏ ਨੇ ਤੇ ਪੇਜ ਜਿਹੜੇ ਉਹ ਫੋਲੋ ਕਰਨ ਵਾਲੇ ਸਾਰੀਆਂ ਭੇਡਾਂ ਜਿਹੜੀਆਂ ਰਲੀਆਂ ਹੋਈਆਂ ਨੇ ਉਹਨਾਂ ਨੂੰ, ਤੇ ਉਹ ਸਿਰਫ ਅੰਮ੍ਰਿਤਪਾਲ, ਅੰਮ੍ਰਿਤਪਾਲ ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਖਿਲਾਫ ਭੌਂਕਣ ਵਾਸਤੇ ਰੱਖੇ ਹੋਏ ਨੇ।
ਜੇ ਗੱਲ ਕਰਨੀ ਆ ਸਿੱਖ ਕੌਮ ਨੇ, ਹੁਣ ਇੱਥੇ ਫੇਸਬੁੱਕਾਂ ਤੇ ਬੈਠਣ ਦਾ ਜਾਂ ਕਿਤੇ ਹੋਰ ਬੈਠਣ ਦਾ, ਸਿੱਖ ਕੌਮ ਨੂੰ ਮੈਂ ਬੇਨਤੀ ਕਰਦਾ ਆਖਰੀ ਕਿ ਸਮਾਂ ਨਹੀਂ, ਤੁਸੀਂ ਕਿੰਨਾ ਕੁ ਉਦੋਂ ਤੁਸੀਂ ਜਦੋਂ ਪਾਣੀ ਸਿਰ ਉੱਤੋਂ ਦੀ ਲੰਘ ਜਾਵੇ ਜਮਾਂ, ਕਿ ਸਾਡੇ ਨੌਜਵਾਨਾਂ ਨੂੰ ਕੋਈ ਬਿਮਾਰੀ ਲੱਗ ਗਈ ਜਾਂ ਉਹਨਾਂ ਨੂੰ ਕੋਈ ਰੋਗ ਲੱਗ ਗਿਆ, ਤੇ ਤੁਸੀਂ ਉਦੋਂ ਉੱਠਦੇ ਹੋ। ਹੁਣ ਭਾਈ ਅੰਮ੍ਰਿਤਪਾਲ ਸਿੰਘ MP ਬਣਿਆ, ਮੈਨੂੰ ਤਾਂ ਹਾਲੇ ਤੱਕ ਇਹ ਨਹੀਂ ਪਤਾ ਲੱਗਦਾ, ਨਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦਾ ਕੋਈ ਬਿਆਨ ਸੁਣਿਆ ਮੈਂ, ਨਾ ਮਾਤਾ ਦਾ ਸੁਣਿਆ, ਨਾ ਮੈਂ ਕਿਸੇ ਉਹਨਾਂ ਦੇ ਵਕੀਲ ਸਾਹਿਬਾਨ ਦਾ ਸੁਣਿਆ, ਨਾ ਕਿਸੇ ਹੋਰ ਲੀਡਰ ਦਾ ਸੁਣਿਆ ਵੀ ਚੁੱਪ ਕਿਉਂ ਬੈਠੇ ਨੇ। ਇਹ ਕਈ ਵਾਰੀ ਚੁੱਪ ਜਿਹੜੀ ਨਾ ਉਹ ਬਹੁਤ ਵੱਡਾ ਭਾਰੀ ਪੈ ਸਕਦੀ ਹੁੰਦੀ ਆ, ਤੇ ਇਹ ਚੁੱਪ ਜਿਹੜੀ ਤੋੜਨੀ ਪਊਗੀ। ਤੇ ਇਹ ਜਿਹੜਾ ਹੱਕ ਆ, ਸੰਵਿਧਾਨਕ ਹੱਕ, ਜੇ MP ਜਿੱਤਿਆ, ਸੰਵਿਧਾਨ ਦੀ ਵੋਟਾਂ ਦੇ ਤਹਿਤ ਜਿਹੜਾ ਲੜਿਆ ਗਾ, ਤੇ ਇਸ ਦਾ ਜਿਹੜਾ ਸਿੱਖ ਕੌਮ ਨੂੰ ਜਿਹੜਾ ਸਖਤ ਸਟੈਂਡ ਜਿਹੜਾ ਲੈਣਾ ਚਾਹੀਦਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।